ਨਮਸਕਾਰ ਦੋਸਤੋ, PSTET ਦੀ ਤਿਆਰੀ ਕਰ ਰਹੇ ਵਿਦਿਆਰਥੀਆਂ ਲਈ ਅੱਜ ਸਿਲੇਬਸ ਦੇ ਵਿੱਚ ਅਸੀਂ ਲੈ ਕੇ ਆਏ ਜੀ ਭਵਨ ਨਿਰਮਾਣ, ਜੋ ਕਿ ਬਿਲਕੁਲ ਸਿਲੇਬਸ ਦੇ ਨਾਲ ਸੰਬੰਧਿਤ ਹੈ। ਵੱਖ-ਵੱਖ ਸਮੇਂ ਦੇ ਵਿੱਚ ਭਾਰਤ ਦੇ ਵਿੱਚ ਬਹੁਤ ਸਾਰੀਆਂ ਸੁੰਦਰ ਤੇ ਵਧੀਆ ਤੇ ਪ੍ਰਸਿੱਧ ਇਮਾਰਤਾਂ, ਮੰਦਰ ਬਣਾਏ ਗਏ, ਜਿਨ੍ਹਾਂ ਦੇ ਵਿੱਚੋਂ ਸੂਰਜ ਮੰਦਰ, ਜਗਨਨਾਥਪੁਰੀ ਦਾ ਮੰਦਰ, ਤਾਜ ਮਹਿਲ, ਲਾਲ ਕਿਲ੍ਹਾ ਤੇ ਹੋਰ ਅਨੇਕਾਂ ਹੀ ਐਵੇਂ ਦੇ ਸਥਾਨ ਨੇ ਜਿਹੜੇ ਕਿ ਬੜੇ ਵਿਸ਼ਵ ਪ੍ਰਸਿੱਧ ਨੇ। ਔਰ ਇਹ ਜਿਹੜਾ ਟੌਪਿਕ ਹੈ ਸਾਡੇ PSTET ਦੇ ਸਿਲੇਬਸ ਦੇ ਵਿੱਚ ਹੈ ਜੀ, ਭਵਨ ਨਿਰਮਾਣ। ਸੋ ਉਸ ਦੇ ਨਾਲ ਸੰਬੰਧਿਤ ਪ੍ਰਸ਼ਨ ਉੱਤਰ ਅੱਜ ਅਸੀਂ ਕਰਾਂਗੇ ਜੀ। ਸਭ ਤੋਂ ਪਹਿਲਾ ਪ੍ਰਸ਼ਨ ਹੈ, ਸੂਰਜ ਮੰਦਰ ਕਿੱਥੇ ਸਥਿਤ ਹੈ? ਉੱਤਰ ਹੈ ਜੀ ਕੋਨਾਰਕ, ਉੜੀਸਾ ਦੇ ਵਿੱਚ। ਪ੍ਰਸ਼ਨ ਨੰਬਰ ਦੋ, ਜਗਨਨਾਥਪੁਰੀ ਵਿੱਚ ਕਿਸ ਦਾ ਪ੍ਰਸਿੱਧ ਮੰਦਰ ਹੈ? ਉੱਤਰ ਹੈ ਜੀ ਭਗਵਾਨ ਵਿਸ਼ਨੂੰ ਦਾ ਪ੍ਰਸਿੱਧ ਮੰਦਰ ਹੈ ਜਗਨਨਾਥਪੁਰੀ। ਇਹ ਵੀ ਸਥਾਨ ਹੈ ਜਿਹੜਾ ਉੜੀਸਾ ਦੇ ਵਿੱਚ ਸਥਿਤ ਹੈ। ਪ੍ਰਸ਼ਨ ਨੰਬਰ ਤਿੰਨ, ਲਿੰਗ ਰਾਜ ਦਾ ਪ੍ਰਸਿੱਧ ਮੰਦਰ ਕਿੱਥੇ ਹੈ? ਉੱਤਰ ਹੈ ਜੀ ਭੁਵਨੇਸ਼ਵਰ, ਜਿਹੜੀ ਕਿ ਉੜੀਸਾ ਦੀ ਰਾਜਧਾਨੀ ਹੈ। ਇਹ ਤਿੰਨੇ ਮੰਦਰ ਜਿਹੜੇ ਨੇ ਉੜੀਸਾ ਦੇ ਵਿੱਚ ਸਥਿਤ ਨੇ ਜੀ। ਕੋਨਾਰਕ ਦਾ ਸੂਰਜ ਮੰਦਰ, ਜਗਨਨਾਥਪੁਰੀ ਦਾ ਵਿਸ਼ਨੂੰ ਦਾ ਮੰਦਰ ਔਰ ਲਿੰਗਰਾਜ ਦਾ ਜਿਹੜਾ ਮੰਦਰ ਹੈ, ਇਹ ਤਿੰਨੋਂ ਮੰਦਰ ਜਿਹੜੇ ਨੇ ਉੜੀਸਾ ਰਾਜ ਦੇ ਵਿੱਚ ਨੇ। ਭੁਵਨੇਸ਼ਵਰ ਜਿਹੜੇ ਹੈ ਉੜੀਸਾ ਦੀ ਰਾਜਧਾਨੀ ਹੈ, ਲਿੰਗਰਾਜ ਦਾ ਜਿਹੜਾ ਪ੍ਰਸਿੱਧ ਮੰਦਰ ਹੈ ਉੱਥੇ ਸਥਿਤ ਹੈ ਜੀ। ਪ੍ਰਸ਼ਨ ਨੰਬਰ ਚਾਰ, ਸੋਲੰਕੀ ਵੰਸ਼ ਦੇ ਸ਼ਾਸਕਾਂ ਨੇ ਕਿਹੜਾ ਮੰਦਰ ਬਣਵਾਇਆ? ਉੱਤਰ ਹੈ ਜੀ ਤੇਜਪਾਲ ਮੰਦਰ, ਜੋ ਕਿ ਮਾਊਂਟ ਆਬੂ ਦੇ ਵਿੱਚ ਹੈ। ਪ੍ਰਸ਼ਨ ਨੰਬਰ ਪੰਜ, ਮੰਦਰ ਨਿਰਮਾਣ ਦੀ ਕਿਹੜੀ ਸ਼ੈਲੀ ਸੀ? ਉਸ ਸਮੇਂ ਜਿਹੜੇ ਮੰਦਰ ਬਣੇ ਉਸ ਸ਼ੈਲੀ ਨੂੰ ਕੀ ਕਿਹਾ ਜਾਂਦਾ ਸੀ? ਨਾਗਰਾ ਸ਼ੈਲੀ। ਪ੍ਰਸ਼ਨ ਨੰਬਰ ਛੇ, ਢਾਈ ਦਿਨ ਕਾ ਚੌਪੜਾ ਮਸਜਿਦ ਕਿਸਨੇ ਬਣਵਾਈ? ਉੱਤਰ ਹੈ ਜੀ ਕੁਤਬੁਦੀਨ ਐਬਕ ਨੇ। ਇਹ ਜਿਹੜੀ ਇੱਕ ਮਸਜਿਦ ਹੈ ਜਿਸ ਦਾ ਨਾਂ ਢਾਈ ਦਿਨ ਦਾ ਝੌਂਪੜਾ ਹੈ ਔਰ ਇਹ ਕੁਤਬੁਦੀਨ ਐਬਕ ਨੇ ਬਣਵਾਈ ਸੀ। ਪ੍ਰਸ਼ਨ ਨੰਬਰ ਸੱਤ, ਕੁਤਬ ਮੀਨਾਰ ਦੀ ਉਸਾਰੀ ਕਿਸਨੇ ਸ਼ੁਰੂ ਕਰਵਾਈ ਅਤੇ ਕਿਸਨੇ ਇਸ ਦਾ ਕੰਮ ਪੂਰਾ ਕਰਵਾਇਆ? ਉੱਤਰ ਹੈ ਜੀ ਕੁਤਬੁਦੀਨ ਐਬਕ ਨੇ ਇਸ ਨੂੰ ਸ਼ੁਰੂ ਕਰਵਾਇਆ ਸੀ ਤੇ ਇਲਤੁਤਮਿਸ਼ ਨੇ ਇਸ ਨੂੰ ਪੂਰਾ ਕਰਵਾਇਆ ਸੀ, ਜੋ ਕਿ ਉਸ ਦਾ ਉੱਤਰਾਧਿਕਾਰੀ ਸੀ। ਪ੍ਰਸ਼ਨ ਨੰਬਰ ਅੱਠ, ਕੁਤਬ ਮੀਨਾਰ ਦੀ ਦੀਆਂ ਕਿੰਨੀਆਂ ਮੰਜ਼ਲਾਂ ਹਨ? ਉੱਤਰ ਹੈ ਅਤੇ ਇਹ ਕਿੰਨਾ ਉੱਚਾ ਹੈ? ਉੱਤਰ ਹੈ ਜੀ ਪੰਜ ਮੰਜ਼ਲਾਂ ਹਨ ਔਰ ਬਹੱਤਰ ਮੀਟਰ ਜਿਹੜਾ ਹੈ ਇਸ ਦੀ ਉਚਾਈ ਹੈ। ਪ੍ਰਸ਼ਨ ਨੰਬਰ ਨੌ, ਹਜ਼ਾਰ ਥੰਮਾਂ ਵਾਲਾ ਮਹੱਲ ਕਿਸਨੇ ਬਣਵਾਇਆ? ਉੱਤਰ ਹੈ ਜੀ ਅਲਾਉਦੀਨ ਖਿਲਜੀ।
ਪ੍ਰਸ਼ਨ ਨੰਬਰ ਦਸ, ਅਕਬਰ ਨੇ ਗੁਜਰਾਤ ਦੀ ਜਿੱਤ ਤੋਂ ਬਾਅਦ ਕਿਹੜੀ ਇਮਾਰਤ ਬਣਵਾਈ? ਉੱਤਰ ਹੈ ਜੀ ਬੁਲੰਦ ਦਰਵਾਜ਼ਾ। ਗੁਜਰਾਤ ਗੁਜਰਾਤ ਦੀ ਜਿੱਤ ਤੋਂ ਬਾਅਦ ਅਕਬਰ ਨੇ ਬੁਲੰਦ ਦਰਵਾਜ਼ਾ ਜਿਹੜੀ ਇਮਾਰਤ ਸੀ ਉਹ ਬਣਵਾਈ। ਪ੍ਰਸ਼ਨ ਨੰਬਰ ਬਾਰਾਂ, ਦਿੱਲੀ ਦਾ ਲਾਲ ਕਿਲ੍ਹਾ ਕਿਸ ਨੇ ਬਣਵਾਇਆ? ਉੱਤਰ ਹੈ ਜੀ ਸ਼ਾਹਜਹਾਂ ਨੇ। ਸੋ ਲਾਲ ਕਿਲ੍ਹੇ ਦੋ ਨੇ ਜੀ, ਇੱਕ ਦਿੱਲੀ ਦੇ ਵਿੱਚ ਹੈ ਔਰ ਇੱਕ ਆਗਰਾ ਦੇ ਵਿੱਚ ਹੈ। ਧਿਆਨ ਨਾਲ ਅਸੀਂ ਪ੍ਰਸ਼ਨ ਪੜ੍ਹ ਕੇ ਇਹਦਾ ਉੱਤਰ ਦੇਣਾ ਕਿ ਕਿੱਥੋਂ ਦਾ ਜਿਹੜਾ ਲਾਲ ਕਿਲ੍ਹਾ ਪੁੱਛਿਆ ਗਿਆ। ਦਿੱਲੀ ਦਾ ਜਿਹੜਾ ਲਾਲ ਕਿਲ੍ਹਾ ਹੈ ਉਹ ਸ਼ਾਹਜਹਾਂ ਨੇ ਬਣਵਾਇਆ ਸੀ ਔਰ ਜਿਹੜਾ ਆਗਰੇ ਦਾ ਲਾਲ ਕਿਲ੍ਹਾ ਹੈ ਉਹ ਅਕਬਰ ਨੇ ਬਣਾਇਆ ਸੀ। ਪ੍ਰਸ਼ਨ ਨੰਬਰ ਤੇਰਾਂ, ਆਗਰੇ ਦਾ ਲਾਲ ਕਿਲ੍ਹਾ ਕਿਸ ਨੇ ਬਣਵਾਇਆ? ਉੱਤਰ ਹੈ ਜੀ ਅਕਬਰ ਨੇ। ਪ੍ਰਸ਼ਨ ਨੰਬਰ ਚੌਦਾਂ, ਅਕਬਰ ਨੇ ਕਿਹੜੇ-ਕਿਹੜੇ ਭਵਨ ਫਤਿਹਪੁਰ ਸਿਕਰੀ ਵਿਖੇ ਬਣਵਾਏ? ਉੱਤਰ ਹੈ ਜੀ ਜਾਮਾ ਮਸਜਿਦ, ਪੰਚ ਮਹਿਲ, ਦੀਵਾਨ ਏ ਖਾਸ ਤੇ ਦੀਵਾਨ ਏ ਆਮ। ਪ੍ਰਸ਼ਨ ਨੰਬਰ ਪੰਦਰਾਂ, ਕਿਸ ਮੁਗਲ ਸ਼ਾਸਕ ਨੂੰ ਭਵਨ ਨਿਰਮਾਣ ਦਾ ਸ਼ਹਿਜ਼ਾਦਾ ਕਿਹਾ ਜਾਂਦਾ ਹੈ? ਉੱਤਰ ਹੈ ਜੀ ਸ਼ਾਹਜਹਾਂ ਨੂੰ। ਪ੍ਰਸ਼ਨ ਨੰਬਰ ਸੋਲਾਂ, ਉਸ ਨੇ ਆਗਰੇ ਦੇ ਕਿਲ੍ਹੇ ਵਿੱਚ ਵਿੱਚ ਕਿਹੜੀਆਂ-ਕਿਹੜੀਆਂ ਇਮਾਰਤਾਂ ਬਣਵਾਈਆਂ? ਉੱਤਰ ਹੈ ਜੀ ਦੀਵਾਨ ਏ ਖਾਸ, ਦੀਵਾਨ ਏ ਆਮ, ਮੋਤੀ ਮਸਜਿਦ ਅਤੇ ਤਾਜ ਮਹਿਲ। ਤਾਜ ਮਹਿਲ ਜੋ ਕਿ ਉਸ ਦੀ ਪ੍ਰਸਿੱਧ ਇਮਾਰਤ ਹੈ ਜੋ ਉਸਨੇ ਆਪਣੀ ਬੇਗਮ ਮੁਮਤਾਜ਼ ਮਹਿਲ ਦੀ ਯਾਦ ਦੇ ਵਿੱਚ ਬਣਵਾਈ ਸੀ। ਪ੍ਰਸ਼ਨ ਨੰਬਰ ਸਤਾਰਾਂ, ਤਾਜ ਮਹਿਲ ਕਿੰਨੇ ਸਾਲਾਂ ਵਿੱਚ ਬਣਿਆ ਅਤੇ ਇਸ ਤੇ ਕਿੰਨਾ ਖਰਚ ਆਇਆ? ਉੱਤਰ ਹੈ ਜੀ ਬਾਈ ਸਾਲਾਂ ਦੇ ਵਿੱਚ ਵੀਹ ਹਜ਼ਾਰ ਕਾਰੀਗਰਾਂ ਦੇ ਦੁਆਰਾ ਇਹ ਬਣਾਇਆ ਗਿਆ ਸੀ ਔਰ ਇਸ ਤੇ ਉਸ ਸਮੇਂ ਤਿੰਨ ਕਰੋੜ ਰੁਪਏ ਜਿਹੜਾ ਖਰਚ ਕੀਤੇ ਗਏ ਸੀ। ਪ੍ਰਸ਼ਨ ਨੰਬਰ ਅਠਾਰਾਂ, ਸ਼ਾਹਜਹਾਂ ਦੁਆਰਾ ਲਾਲ ਕਿਲ੍ਹਾ ਕਦੋਂ ਬਣਵਾਇਆ ਗਿਆ? ਉੱਤਰ ਹੈ ਜੀ ਸੋਲਾਂ ਸੌ ਉਨਤਾਲੀ ਈਸਵੀ ਵਿੱਚ ਦਿੱਲੀ ਦੇ ਵਿੱਚ। ਪ੍ਰਸ਼ਨ ਨੰਬਰ ਉੱਨੀ, ਸ਼ਾਹਜਹਾਂ ਨੇ ਕਦੋਂ ਅਤੇ ਕਿਸ ਨਗਰ ਦੀ ਨੀਂਹ ਰੱਖੀ? ਉੱਤਰ ਹੈ ਜੀ ਸੋਲਾਂ ਸੌ ਉਨਤਾਲੀ ਈਸਵੀ ਦੇ ਵਿੱਚ ਸ਼ਾਹਜਹਾਂਬਾਦ ਨਗਰ ਦੀ ਨੀਂਹ ਜਿਹੜੀ ਸੀ ਉਸਨੇ ਰੱਖੀ ਸੀ। ਪ੍ਰਸ਼ਨ ਨੰਬਰ ਵੀਹ, ਜਹਾਂਗੀਰ ਦਾ ਮਕਬਰਾ ਕਿੱਥੇ ਹੈ? ਉੱਤਰ ਹੈ ਜੀ ਸ਼ਾਹਰਦਾ ਸ਼ਾਹਦਰਾ ਪਾਕਿਸਤਾਨ ਦੇ ਵਿੱਚ। ਪ੍ਰਸ਼ਨ ਨੰਬਰ ਇੱਕੀ, ਸ਼ਾਹਜਹਾਂ ਨੇ ਕਿਹੜੇ-ਕਿਹੜੇ ਬਾਗ ਲਗਵਾਏ? ਉੱਤਰ ਹੈ ਜੀ ਸ਼ਾਲੀਮਾਰ ਬਾਗ ਦਿੱਲੀ ਦੇ ਵਿੱਚ ਔਰ ਵਜ਼ੀਰ ਬਾਗ ਕਸ਼ਮੀਰ ਦੇ ਵਿੱਚ। ਪ੍ਰਸ਼ਨ ਨੰਬਰ ਬਾਈ, ਸ਼ਾਹਜਹਾਂ ਦਾ ਮੋਰ ਮੁਕਟ ਕਿੱਥੇ ਰੱਖਿਆ ਹੋਇਆ ਹੈ? ਉੱਤਰ ਹੈ ਜੀ ਦੀਵਾਨ ਏ ਖਾਸ ਵਿੱਚ। ਪ੍ਰਸ਼ਨ ਨੰਬਰ ਤੇਈ, ਸ਼ਾਹਜਹਾਂ ਦਾ ਮੋਰ ਮੁਕਟ ਕੌਣ ਲੈ ਗਿਆ ਸੀ? ਉੱਤਰ ਹੈ ਜੀ ਨਾਦਰ ਸ਼ਾਹ ਇਸ ਨੂੰ ਈਰਾਨ ਲੈ ਗਿਆ ਸੀ ਸਤਾਰਾਂ ਸੌ ਉਨਤਾਲੀ ਦੇ ਵਿੱਚ ਸ਼ਾਹਜਹਾਂ ਦੇ ਮੋਰ ਮੁਕਟ ਨੂੰ। ਪ੍ਰਸ਼ਨ ਨੰਬਰ ਚੌਵੀ, ਫਿਰੋਜ਼ਾਬਾਦ, ਹਿਸਾਰ, ਫਿਰੋਜ਼ਾ, ਜੌਨਪੁਰ ਪ੍ਰਸਿੱਧ ਨਗਰ ਕਿਸ ਨੇ ਵਸਾਏ? ਉੱਤਰ ਹੈ ਜੀ ਫਿਰੋਜ਼ ਸ਼ਾਹ ਤੁਗਲਕ ਨੇ।
ਪ੍ਰਸ਼ਨ ਨੰਬਰ ਪੱਚੀ, ਜਹਾਂਪਨਾਹ ਨਗਰ ਦੀ ਉਸਾਰੀ ਕਿਸਨੇ ਕਰਵਾਈ? ਉੱਤਰ ਹੈ ਜੀ ਮੁਹੰਮਦ ਬਿਨ ਤੁਗਲਕ ਨੇ। ਸੋ ਇਹ ਸੀ ਮਹੱਤਵਪੂਰਨ ਤੇ ਪ੍ਰਸਿੱਧ ਇਮਾਰਤਾਂ ਤੇ ਮੰਦਰ ਜਿਹੜੇ ਤੇਰ੍ਹਵੀਂ ਸਦੀ ਦੇ ਵਿੱਚ ਬਣੇ ਔਰ ਇਹਨਾਂ ਨੂੰ ਕਿਹਨੇ ਬਣਾਇਆ, ਉਹਦੇ ਸੰਬੰਧੀ ਅਸੀਂ ਜਾਣਕਾਰੀ ਜਿਹੜੀ ਹਾਸਲ ਕੀਤੀ। ਸੋ ਉਮੀਦ ਹੈ ਦੋਸਤੋ ਪਸੰਦ ਆਏਗਾ। ਪਸੰਦ ਆਏ ਤਾਂ ਵੱਧ ਤੋਂ ਵੱਧ ਇਸ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।